ਇੱਕ ਪਾਸੇ ਅਯੋਧਿਆ ਦੇ ਵਿੱਚ ਰਾਮਚੰਦਰ ਭਗਵਾਨ ਦੇ ਮੰਦਿਰ ਨੂੰ ਲੈ ਕੇ ਚਰਚਾ ਬਣੀ ਹੋਈ ਹੈ, ਪੂਰੇ ਦੇਸ਼ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਜਸ਼ਨ ਜਿਹੜਾ ਉਹ ਮਨਾਉਣ ਦੀ ਤਿਆਰੀ ਕਰ ਰਹੀ ਹੈ, ਔਰ ਉੱਥੇ ਹੀ ਸਿੱਖ ਧਰਮ ਨੂੰ ਇਸ ਨਾਲ ਕਿਸ ਤਰ੍ਹਾਂ ਵਿਚਾਰਿਆ ਜਾ ਸਕਦਾ, ਜਾਂ ਫਿਰ ਕਹਿ ਲਈਏ ਕਿ ਸਿੱਖ ਧਰਮ ਦੇ ਜਿਹੜੇ ਮੋਢੀ ਨੇ, ਜਿਹੜੇ ਨੁਮਾਇੰਦੇ ਨੇ, ਜੋ ਕਿ ਅੱਜ ਤਖਤਾਂ ਦੇ ਮਾਲਕ ਬਣੇ ਨੇ, ਜਾਂ ਫਿਰ ਕਹਿ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਧਰਮ ਪ੍ਰਚਾਰ ਦਾ ਕੰਮ ਕਰ ਰਹੀ ਹੈ, ਉਹ ਆਪਣਾ ਸਟੈਂਡ ਕਿੱਥੇ ਸਥਿਤ ਰੱਖਦੀ ਹੈ ਜਾਂ ਸਥਾਪਿਤ ਕਰਦੀ ਹੈ। ਸਾਡੇ ਨਾਲ ਧਾਰਮਿਕ ਵਿਦਵਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਇਹ, ਕਿਉਂਕਿ ਜਿਸ ਤਰੀਕੇ ਨਾਲ ਅਯੋਧਿਆ ਦਾ ਸੱਦਾ ਆਇਆ ਜਥੇਦਾਰਾਂ ਨੂੰ ਔਰ ਹੋਰ ਧਾਰਮਿਕ ਨੁਮਾਇੰਦਿਆਂ ਨੂੰ, ਕਿਵੇਂ ਦਾ ਉਹ ਆਪਣਾ ਵਿਚਾਰ ਜਾਂ ਫਿਰ ਚਰਚਾ ਰੱਖ ਸਕਦੀ ਹੈ?
ਨਹੀਂ, ਉਹਨਾਂ ਨੇ ਤਾਂ ਕੋਈ ਚਰਚਾ ਰੱਖੀ ਨਹੀਂ ਜੀ। ਦੇਖੋ, ਸਿੱਧੀ ਗੱਲ ਹੈ, ਅਸੀਂ ਤਾਂ ਉਮੀਦ ਕਰਦੇ ਸੀਗੇ, ਆਸ ਕਰਦੇ ਸੀਗੇ। ਅਸੀਂ ਉਹਨਾਂ ਨੂੰ ਚਿੱਠੀ ਵੀ ਲਿਖੀ ਸੀ, 12 ਤਰੀਕ ਦੀ ਚਿੱਠੀਆਂ ਲਿਖੀਆਂ ਹੋਈਆਂ ਨੇ, ਗਿਆਨੀ ਰਘਬੀਰ ਸਿੰਘ ਨੂੰ ਲਿਖੀ ਹੋਈ ਹੈ, ਹਰਜਿੰਦਰ ਸਿੰਘ ਧਾਮੀ ਨੂੰ ਲਿਖੀ ਹੋਈ ਹੈ ਕੇਂਦਰੀ ਸਿੰਘ ਸਭਾ ਤੋਂ। ਉਹਨਾਂ ਨੇ ਤਾਂ ਉਹ ਚੁੱਪੀ ਧਾਰਨ ਕੀਤੀ ਹੋਈ ਹੈ। ਸੋ ਇਹ ਤੇ ਸਪਸ਼ਟ ਹੈ ਕਿ ਵੀ ਉਹਨਾਂ ਨੇ ਤੇ ਆਪਣੀ ਚੁੱਪੀ ਕਾਹਦੇ ਲਈ ਧਾਰਨ ਕੀਤੀ ਹੋਈ ਹੈ, ਇਹ ਅਸੀਂ ਭਲੀ ਭਾਂਤ ਸਮਝਦੇ ਹਾਂ, ਕਿਉਂਕਿ ਜਿੱਦਾਂ ਹੁਣ ਇਹ ਜ਼ਾਹਿਰ ਹੋ ਰਿਹਾ ਕਿ ਵੀ ਆਹ ਜਿਹੜਾ ਫੰਕਸ਼ਨ ਵੀ ਹੈਗਾ, ਲੱਗਦਾ ਹੈ ਜਿੱਦਾਂ ਰਿਪੋਰਟਾਂ ਆ ਰਹੀਆਂ ਨੇ ਇਹਨਾਂ ਦੇ ਆਪਸ ਵਿੱਚ ਹੀ ਆਪਣੇ ਸ਼ੰਕਰਾਚਾਰਿਆ ਦੀ ਵੀ, ਕਿ ਇਹ ਇੱਕ ਧਾਰਮਿਕ ਇਵੈਂਟ ਨਾ ਹੋਣ ਕਰਕੇ ਇੱਕ ਪੋਲੀਟੀਕਲ ਇਵੈਂਟ ਹੋ ਗਿਆ। ਹੋ ਸਕਦਾ ਹੈ ਕਿ ਵੀ ਆਹ ਜਿਹੜੇ ਸਾਡੇ ਸੋ ਕਾਲਡ, ਅਸੀਂ ਤਾਂ ਇਹਨਾਂ ਨੂੰ ਧਾਰਮਿਕ ਆਗੂ ਗਿਣਦੇ ਹਾਂ, ਬਟ ਇਹ ਵੀ ਪੋਲਿਟਿਕਸ ਦੇ ਵਿੱਚ ਇੰਨੇ ਗ੍ਰਸੇ ਹੋਏ ਨੇ ਕਿ ਇਹਨਾਂ ਨੇ ਵੀ ਉਹ ਪੋਲਿਟਿਕਸ ਕਰਕੇ ਆਪਣੀ ਚੁੱਪੀ ਧਾਰਨ ਕੀਤੀ ਹੋਵੇ। ਸੋ ਇਹ ਤੇ ਸਾਡਾ ਦੇਖੋ ਜੀ ਸਪਸ਼ਟ ਹੈਗਾ ਕਿ ਵੀ ਸਿੱਖ ਕਿਸੇ ਵੀ ਧਰਮ ਦੀ ਉਹ ਨਿਖੇਧੀ ਨਹੀਂ ਕਰਦਾ। ਅਸੀਂ ਤੇ ਜਦੋਂ ਗੁਰੂ ਸਾਹਿਬ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ, ਅਸੀਂ ਤੇ ਸਾਰੇ ਮਨੁੱਖਤਾ ਨੂੰ ਭਾਈਵਾਲੀ ਵਿੱਚ ਆਪਾਂ ਲੈ ਲੈਂਦੇ ਹਾਂ, ਠੀਕ ਹੈ ਨਾ? ਜਿੱਦਾਂ ਇਹਨਾਂ ਨੇ ਕੋਈ ਗੱਲ ਕੀਤੀ ਸੀ, ਮਨ ਤੂੰ ਜੋਤ ਸਰੂਪ ਹੈ ਆਪਣਾ, ਅਸੀਂ ਤੇ ਕਹਿੰਦੇ ਨੇ ਉਹ ਜੋਤ ਹਰ ਇੱਕ ਦੇ ਵਿੱਚ ਹੈ, ਠੀਕ ਹੈ ਨਾ ਜੀ? ਪਰ ਉਹ ਤੁਸੀਂ ਆਪਣਾ ਧਰਮ ਤੁਸੀਂ ਨਿਭਾਓ। ਗੁਰੂ ਸਾਹਿਬ ਨੇ ਜਿੱਦਾਂ ਕਿਹਾ ਸੀ ਕਿ ਤੁਹਾਨੂੰ ਤੁਹਾਡਾ ਮੁਬਾਰਕ ਤੇ ਸਾਨੂੰ ਸਾਡਾ ਮੁਬਾਰਕ। ਤੁਸੀਂ ਆਪਣੇ ਧਰਮ ਦੇ ਵਿੱਚ ਜੋ ਮਰਜ਼ੀ ਕਰਨਾ ਕਰੋ, ਬਟ ਦੂਜਿਆਂ ਨੂੰ ਤੁਸੀਂ ਉਹਦੇ ਵਿੱਚ ਮਤਲਬ ਇਹ ਕਹਿ ਕੇ ਕਿ ਵੀ ਤੁਸੀਂ ਇਹ ਸਾਡੀ ਇਹਦੇ ਵਿੱਚ ਜ਼ਰੂਰੀ ਸ਼ਮੂਲੀਅਤ ਕਰੋ, ਜ਼ਰੂਰੀ ਨਹੀਂ ਹੋਣਾ ਚਾਹੀਦਾ ਕਿਸੇ ਨੂੰ। ਕੋਈ ਆਪਣੀ ਫ੍ਰੀ will ਨਾਲ ਜਾਵੇ, ਸਾਨੂੰ ਕੀ ਲੈਣਾ ਦੇਣਾ, ਉਹ ਆਪਣੇ ਆਪ ਨੂੰ ਆਨਸਰ ਕਰੇਗਾ ਕਿ ਵੀ ਉਹ ਕਿਉਂ ਜਾ ਰਿਹਾ ਤੇ ਕਾਹਦੇ ਲਈ ਜਾ ਰਿਹਾ। ਪਰ ਅਗਰ ਤੁਸੀਂ ਜ਼ਬਰਦਸਤੀ ਕਰੋ ਤੇ ਫਿਰ ਮੈਂ ਤਾਂ ਕਹਿੰਦਾ ਫਿਰ ਤੇ ਔਰੰਗਜ਼ੇਬ ਵਾਲਾ ਹਾਲ ਹੀ ਹੋ ਗਿਆ ਨਾ। ਫਿਰ ਅਗਰ ਤੁਸੀਂ ਕਿਸੇ ਨੂੰ ਜਬਰਨ ਤੁਸੀਂ ਕੁਝ ਚੀਜ਼ ਕਰਾਓ, ਤੇ ਜਿਹੜਾ ਗੁਰੂ ਨੇ ਸਾਨੂੰ ਇੱਕ ਆਜ਼ਾਦ ਹਸਤੀ ਬਤੌਰ ਉਭਾਰਿਆ ਹੈ ਮਨੁੱਖ ਨੂੰ, ਤੇ ਉਹ ਫਿਰ ਉਹਦੀ ਤੇ ਫਿਰ ਪੂਰੀ ਉਲੰਘਣਾ ਹੁੰਦੀ ਹੈ ਨਾ ਜੀ।
ਜੀ ਬਿਲਕੁਲ, ਧੰਨਵਾਦ। ਤਾਂ ਉਸੇ ਤਰ੍ਹਾਂ ਹੀ ਇਤਿਹਾਸ ਦੇ ਵਿਦਵਾਨ ਨੇ ਡਾਕਟਰ ਢਿੱਲੋਂ। ਢਿੱਲੋਂ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਔਰ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਪੜ੍ਹਿਆ ਹੋਇਆ ਇਤਿਹਾਸ ਪੂਰੀ ਤਰ੍ਹਾਂ ਜਾਣੂ ਹੋ, ਜਾਂ ਤੁਸੀਂ ਇਸ ਪਿਛਲੇ ਸਮੇਂ ਨਾਲ ਕਿਸ ਤਰੀਕੇ ਨਾਲ ਜੋੜਦੇ ਹੋ ਹੁਣ ਜਿਹੜਾ ਅਯੋਧਿਆ ਦਾ ਅਗਲਾ ਸਮਾਂ ਹੈ?
ਦੇਖੋ, ਤੁਹਾਡੇ ਤੇ ਮੈਂ ਇੱਕ ਆਬਜੈਕਸ਼ਨ ਬੜਾ ਰੇਜ਼ ਕਰ ਰਿਹਾ। ਤੁਸੀਂ ਕਿ ਰਾਮਚੰਦਰ ਭਗਵਾਨ ਮੇਰੇ ਲਈ ਭਗਵਾਨ ਨੇ।
ਇਹ ਚੀਜ਼ ਬੜੀ ਆਬਜੈਕਸ਼ਨੇਬਲ ਆ if you are addressing the Sikh community. Sikh community ਦੇ ਵਿੱਚ ਰੱਬ ਡਿਫਾਈਨ ਕੀਤਾ ਹੋਇਆ ਸਾਡੇ ਲਈ। ਸਾਰਾ ਸਾਡਾ ਕਨਸਟੀਟਿਊਸ਼ਨ, ਸਾਡਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਵੇ ਆਫ ਲਾਈਫ ਆ। ਹਰ ਚੀਜ਼ ਉਸ ਦੇ ਵਿੱਚ ਅੰਕਿਤ ਆ, ਕਿੰਨਾ ਸੌਣਾ, ਕਿੰਨਾ ਖਾਣਾ, ਕਿਸ ਤਰ੍ਹਾਂ ਤੁਸੀਂ ਵਿਚਰਨਾ ਸਮਾਜ ਦੇ ਵਿੱਚ, ਕੀ ਤੁਸੀਂ ਮੂਰਤੀ ਪੂਜਾ ਕਰਨੀ ਆ, ਨਹੀਂ ਕਰਨੀ, ਸਾਰੀਆਂ ਚੀਜ਼ਾਂ ਦੱਸੀਆਂ। ਅਸੀਂ ਉਸ ਦੇ ਆਦੇਸ਼ ਤੋਂ ਬਾਹਰ ਜਾ ਨਹੀਂ ਸਕਦੇ if we call ourselves as Sikhs. ਜੇ ਅਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹਾਂ, ਜੇ ਅਸੀਂ ਸਿੱਖ ਹੈਗੇ ਹਾਂ, ਤਾਂ ਅਸੀਂ ਉਸ ਦੇ ਕਿਸੇ ਵੀ ਅੰਕ ਨੂੰ ਵਾਇਲੇਟ ਨਹੀਂ ਕਰ ਸਕਦੇ। It's a very strong and strict constitution which has been given. ਉਹਦੇ 'ਚ ਕੋਈ ਆਲਟਰੇਸ਼ਨ ਨਹੀਂ ਹੋ ਸਕਦੀ, ਉਹਦੇ 'ਚ ਕੋਈ ਚੇਂਜਸ ਨਹੀਂ ਹੋ ਸਕਦੀਆਂ। ਗੁਰੂ ਮਹਾਰਾਜ ਨੇ, ਗੁਰੂ ਹਰਰਾਏ ਸਾਹਿਬ ਨੇ ਆਪਣੇ ਬੇਟੇ ਦੀ ਸ਼ਹਾਦਤ ਦਿੱਤੀ ਹੈ ਇੱਕ ਲਫ਼ਜ਼ ਬਦਲਣ ਤੇ, ਇੱਕ ਲਫ਼ਜ਼ ਬਦਲਣ ਤੇ। ਮਿੱਟੀ ਮੁਸਲਮਾਨ ਦੀ ਜਗ੍ਹਾ ਮਿੱਟੀ ਬੇਈਮਾਨ ਕਰਦੀ ਸੀ। ਉਹ ਜਿਸ ਤਰ੍ਹਾਂ ਦੇ ਅੱਜ ਦੇ ਜਥੇਦਾਰ ਜਿਨ੍ਹਾਂ ਦੀਆਂ ਗੱਲਾਂ ਹੋਈਆਂ, ਉਹ ਡਰਦੇ ਸੀ ਮੌਕੇ ਦੀ ਸਰਕਾਰ ਤੋਂ। ਜਿਹੜਾ ਉਹਨਾਂ ਦਾ ਬੇਟਾ ਸੀ, ਉਹ ਡਰ ਤੇ ਉਹਨਾਂ ਦੇ ਪ੍ਰਭਾਵ 'ਚ ਇੱਕ ਸ਼ਬਦ ਬਦਲਤਾ ਸੀ, ਵਰਡ, ਸਮਝੇ ਕਿ ਨਹੀਂ? ਤਾਂ ਮਹਾਰਾਜ ਨੇ ਹਲੇ ਪਹੁੰਚੇ ਨਹੀਂ ਸੀ ਵਾਪਸ, ਔਰ ਉਹਨਾਂ ਦਾ ਫੇਵਰੇਟ ਸਨ ਸੀ, ਵੱਡਾ ਬੱਚਾ ਸੀ, ਉਹਨੂੰ ਪਿਆਰ ਬਹੁਤ ਕਰਦੇ ਸੀ। ਉਹਨਾਂ ਨੇ ਪੰਥ 'ਚੋਂ ਉਹਨੂੰ, ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹਮੇਸ਼ਾ ਹਮੇਸ਼ਾ ਲਈ ਪੰਥ ਵਿੱਚੋਂ ਛੇਕ ਦਿੱਤਾ। ਤੋ ਸਾਡੀ ਜਿਹੜੀ ਬੜੀ ਸਟਰੋਂਗ ਡਿਸਪਲਿਨ ਆ ਔਰ ਰਿਟਨ ਫਾਰਮ 'ਚ, ਓਰਲ ਟ੍ਰੈਡੀਸ਼ਨ ਨਹੀਂ ਹੈਗੀ। ਤੋ ਇਸ ਕਰਕੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਵੀ ਅਸੀਂ ਫਲਾਣੇ ਜਥੇਦਾਰ ਤੋਂ ਪੁੱਛੀਏ। ਉਹ ਸਾਰੇ ਜਥੇਦਾਰ ਵੀ ਅਧੀਨ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਤੋ ਇਸ ਕਰਕੇ ਸਾਡੇ ਕੋਲ ਇੱਕ ਡਿਸਪਲਿਨਡ ਮਤਲਬ ਕਨਸਟੀਟਿਊਸ਼ਨ ਆ, ਇੱਕ ਰਿਟਨ ਕਨਸਟੀਟਿਊਸ਼ਨ ਆ, ਜਿਸ ਦੇ ਵਿੱਚ ਗੁਰੂਆਂ ਨੇ ਦੱਸਤਾ ਵੀ ਕੋਈ ਤਬਦੀਲੀ ਆ ਹੀ ਨਹੀਂ ਸਕਦੀ। ਆਪਣੇ ਬੱਚੇ ਦੀ ਸ਼ਹਾਦਤ ਦੇ ਕੇ ਗੁਰੂ ਹਰਰਾਏ ਸਾਹਿਬ ਨੇ ਰਾਮ ਰਾਏ, ਜਿਹੜਾ ਉਹਨਾਂ ਦਾ ਵੱਡਾ ਬੇਟਾ ਸੀ, ਜਿਹਨੂੰ ਬਹੁਤ ਪਿਆਰ ਕਰਦੇ ਸੀ, ਉਹਨੂੰ, ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹਮੇਸ਼ਾ ਹਮੇਸ਼ਾ ਲਈ ਪੰਥ ਵਿੱਚੋਂ ਛੇਕ ਦਿੱਤਾ। ਕਿਉਂ ਛੇਕ ਦਿੱਤਾ? ਕਿਉਂਕਿ ਉਹਨੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾ ਕੇ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਅੰਕ ਸੀ, ਉਹ ਕਿਉਂ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਇਲਾਹੀ ਬਾਣੀ ਹੈ। It's a message from the Almighty delivered by the Guru to the community. So ਸਾਡਾ ਇੱਕ ਸਟਰੋਂਗ ਡਿਸਪਲਿਨ ਆ, ਸਾਡੀ ਇੱਕ ਸਟਰੋਂਗ ਆਰਗੇਨਾਈਜੇਸ਼ਨ ਆ, ਔਰ ਅਸੀਂ ਕਿਸੇ ਜੇ ਪ੍ਰੀਸਟਲੀ ਕਲਾਸ ਨੂੰ ਮੰਨਦੇ ਨਹੀਂ। ਅਸੀਂ ਕਿਸੇ ਪ੍ਰੀਸਟਲੀ ਕਲਾਸ ਦੀ ਸਾਡੇ 'ਚ ਕੋਈ ਜਗ੍ਹਾ ਨਹੀਂ ਸਿੱਖੀਜ਼ਮ ਦੇ ਵਿੱਚ। ਸਾਨੂੰ ਸਿੱਖ ਨੂੰ ਮਹਾਰਾਜ ਨੇ ਅਧਿਕਾਰ ਦਿੱਤਾ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬੈਠ, ਉਹਨੂੰ ਸਮਝ, ਉਹਦਾ ਉਹ ਸਮਝ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ ਉਸ ਦੇ ਅਕੋਰਡਿੰਗਲੀ ਢਾਲ।
ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਹੁਣ ਜਥੇਦਾਰ ਜਾਂ ਫਿਰ ਧਰਮ ਪ੍ਰਚਾਰ ਕਮੇਟੀ ਦੇ ਚੁੱਪੀ ਧਾਰੀ ਹੋਈ ਹੈ, ਐਜ਼ ਏ ਇਤਿਹਾਸਕਾਰ ਤੁਸੀਂ ਕਿਵੇਂ ਇਸ ਨੂੰ ਦੇਖਦੇ ਹੋ?
ਚੁੱਪੀ ਧਾਰੀ ਆ ਤਾਂ ਉਹਨਾਂ ਦੀ ਨਾਲਾਇਕੀ, ਉਹਨਾਂ ਦੀ ਕਮਜ਼ੋਰੀ ਆ। ਸਿੱਖ ਨੂੰ ਤਾਂ ਨਹੀਂ ਕਿਹਾ ਵੀ ਤੂੰ ਚੁੱਪੀ ਧਾਰ ਲਾ। ਸਿੱਖ ਨੂੰ ਤਾਂ ਆਦੇਸ਼ ਦਿੱਤਾ, ਜਿੱਥੇ ਕੋਈ ਗਲਤ ਗੱਲ ਹੋ ਰਹੀ ਆ, ਜਿੱਥੇ ਕੋਈ ਤਸ਼ੱਦਦ ਹੋ ਰਿਹਾ, ਜ਼ੁਲਮੋ ਸਿਤਮ ਹੋ ਰਿਹਾ, ਅਨਐਥੀਕਲ ਗੱਲਾਂ ਹੋ ਰਹੀਆਂ, ਉਸ ਤੇ ਸਟੈਂਡ ਲੈ, ਜੱਦੋ ਜਹਿਦ ਕਰ। ਉਸ ਦੇ ਵਿੱਚ ਅਸੀਂ ਲੜਨਾ, ਉਹਦੇ ਨਾਲ ਅਸੀਂ ਸਟੈਂਡ ਲੈਣਾ, ਸਟੈਂਡ ਉਹ ਲੈਣਾ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ।
ਜੀ ਬਿਲਕੁਲ, ਧੰਨਵਾਦ। ਤਾਂ ਰਜਿੰਦਰ ਸਿੰਘ ਖਾਲਸਾ ਜੀ, ਤੁਸੀਂ ਜਾਂ ਤੁਹਾਡੇ ਜਿਹੜੀ ਅਦਾਰਾ ਉਹਦੇ ਜਗ੍ਹਾ ਇੱਕ ਜਿਸ ਤਰੀਕੇ ਨਾਲ ਚਿੱਠੀ ਭੇਜੀ ਗਈ ਹੈ ਅਕਾਲ ਤਖਤ ਸਾਹਿਬ ਜਥੇਦਾਰ ਨੂੰ, ਕੀ ਉਹਨਾਂ ਨੇ ਕੋਈ ਜਵਾਬ ਦਿੱਤਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਉਹਨਾਂ ਨੇ ਚੁੱਪੀ ਧਾਰੀ ਹੋਈ ਆ, ਤੁਸੀਂ ਵੀ ਆਪਣੇ ਤੌਰ ਤੇ ਆਪਣੇ ਪੱਖ ਰੱਖੇ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ, ਦੇਖੋ, ਗੱਲ ਇਹ ਹੈ, ਚਿੱਠੀ ਤਾਂ ਲਿਖੀ ਹੈ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ, ਮੈਂ ਉਹਦੀ ਪ੍ਰੋੜਤਾ ਕਰਦਾ। ਇਹਨਾਂ ਮੈਨੂੰ ਦੱਸਿਆ ਸੀ, ਪਹਿਲਾਂ 12 ਤਰੀਕ ਨੂੰ ਲਿਖੀ ਸੀ, ਉਦੋਂ ਵੀ ਇਹਨਾਂ ਦੱਸਿਆ ਵੀ ਚਿੱਠੀ ਪਾਈ ਹੈ, ਬਲਕਿ ਮੇਰੇ ਨਾਲ ਗੱਲ ਹੋਈ ਸੀ, ਮੈਂ ਕਿਹਾ ਵੀ ਸਾਨੂੰ ਜ਼ਰੂਰ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ। ਹੁਣ ਕੱਲ੍ਹ ਮੈਂ ਆਪ ਟੈਲੀਫੋਨ ਕੀਤਾ, ਹਰਪ੍ਰੀਤ ਸਿੰਘ ਹੋਰਾਂ ਦੇ ਵੀ ਕੀਤਾ, ਜਥੇਦਾਰ ਅਕਾਲ ਤਖਤ ਦੇ ਵੀ, ਉਹਦੇ ਪੀਏ ਨਾਲ ਮੇਰੀ ਗੱਲ ਹੋਈ ਹੈ। ਮੈਂ ਉਹਨੂੰ ਦੱਸਿਆ ਮੈਂ ਸ਼੍ਰੋਮਣੀ ਖਾਲਸਾ ਪੰਚਾਇਤ ਤੋਂ ਬੋਲ ਰਿਹਾ। ਉਹਦੇ ਬਾਅਦ ਵੀ ਉਹਨਾਂ ਗੱਲ ਕਰਾਉਣੀ ਜਿਹੜੀ ਜ਼ਰੂਰੀ ਨਹੀਂ ਸਮਝੀ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਜ਼ਰੂਰੀ ਗੱਲ ਹੈ, ਤੁਸੀਂ ਉਹਨਾਂ ਨਾਲ ਗੱਲ ਕਰਾ ਦਿਓ। ਕਹਿੰਦੇ ਜੀ ਤੁਹਾਡਾ ਸੁਨੇਹਾ ਲਾ ਦਿੰਦੇ ਹਾਂ, ਲੇਕਿਨ ਉਹਨਾਂ ਨੇ ਗੱਲ ਨਹੀਂ ਕਰਾਈ। ਇਹ ਸੰਗਤ ਕੋਲੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਸੰਗਤ ਕੋਲੋਂ ਭੱਜ ਕੇ ਤੁਸੀਂ ਕਿੱਥੇ ਜਾਓਗੇ? ਆਖਰ ਵਿਚਰਨਾ ਤੇ ਤੁਸੀਂ ਸੰਗਤ ਦੇ ਵਿੱਚ ਹੈ। ਜਿਹੜੇ ਗੁਰਮਤਿ ਦੇ ਸਿਧਾਂਤ ਨੇ, ਉਹਨਾਂ ਨੂੰ ਪੋਲਿਟਿਕਸ ਦੇ ਥੱਲੇ ਦਬਾਇਆ ਨਹੀਂ ਜਾ ਸਕਦਾ। ਗੁਰਮਤਿ ਦੇ ਸਿਧਾਂਤ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਗੁਰੂ ਗ੍ਰੰਥ ਸਾਹਿਬ ਜੀ ਜੋ ਕੁਝ ਬੋਲਦੇ ਨੇ, ਉਹਨਾਂ ਦੇ ਖਿਲਾਫ ਤੁਸੀਂ ਕੰਮ ਕਰੋਗੇ ਤਾਂ ਕੌਮ ਤੁਹਾਨੂੰ ਕੀ ਮਾਨਤਾ ਦੇਵੇਗੀ? ਪਹਿਲਾਂ ਹੀ ਤੁਸੀਂ ਆਪਣੀ ਮਿੱਟੀ ਖਰਾਬ ਕਰਾ ਚੁੱਕੇ ਹੋ, ਹੁਣ ਹੋਰ ਪਲੀਤ ਕਰਾਓਗੇ? ਇਸ ਤੋਂ ਸਿਵਾ ਕੀ ਹੈ? ਜਿਸ ਵੇਲੇ ਇੱਕ ਮੌਕਾ ਹੈ ਵੀ ਤੁਸੀਂ ਕੌਮ ਨੂੰ ਇੱਕ ਪੋਜ਼ੀਟਿਵ ਮੈਸੇਜ ਦਿਓ, ਜਿਸ ਵੇਲੇ ਬਾਹਰਲੇ ਸੂਬਿਆਂ ਦੇ ਵਿੱਚ ਸਿੱਖਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਗੁਰਦੁਆਰਿਆਂ ਦੇ ਵਿੱਚ ਦੀਪਮਾਲਾ ਕਰੋ, ਘਰਾਂ ਘਰ ਜਾ ਕੇ ਦੀਵੇ ਵੰਡੇ ਜਾ ਰਹੇ ਨੇ। ਕੱਲ੍ਹ ਮੇਰੇ ਘਰ ਵੰਡਣ ਵਾਸਤੇ ਆਏ, ਇਹ ਜੀ ਆਪਕੇ ਲਈ ਇਨਵੀਟੇਸ਼ਨ ਲੈ ਕੇ ਆਏ ਹੈ ਵਹਾਂ ਸੇ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਕੌਣ ਹੋ? ਕਹਿੰਦੇ ਜੀ ਹਮ ਸੇਵਾਦਾਰ ਹੈ। ਮੈਂ ਕਿਹਾ ਤੁਸੀਂ ਕਹਿੰਦੇ ਹੋ ਵੀ ਭਗਵਾਨ ਦਾ ਘਰ ਹੈ ਤੇ ਭਗਵਾਨ ਦੇ ਘਰ ਜਾਣ ਲਈ ਇਨਵੀਟੇਸ਼ਨ ਚਾਹੀਦਾ, ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਕਿਉਂ ਤੁਸੀਂ ਆਪਣੇ ਧਰਮ ਦੇ ਵੀ ਮਿੱਟੀ ਪਲੀਤ ਕਰ ਰਹੇ ਹੋ? ਸਾਡੀ ਤਾਂ ਛੱਡ ਦਿਓ, ਅਸੀਂ ਤਾਂ ਮੰਨਦੇ ਨਹੀਂ, ਸਾਡਾ ਮੂਰਤੀ ਪੂਜਾ ਨਾਲ ਕੋਈ ਸੰਬੰਧ ਨਹੀਂ। ਤੁਸੀਂ ਆਪਣੇ ਧਰਮ ਦੇ ਵੀ ਮਿੱਟੀ ਪਲੀਤ ਕਰ ਰਹੇ ਹੋ ਵੀ ਲੋਕਾਂ ਦੇ ਘਰੇ ਜਾ ਕੇ ਇਨਵੀਟੇਸ਼ਨ ਦੇ ਰਹੇ ਹੋ ਭਗਵਾਨ ਦੇ ਘਰ ਆਉਣ ਵਾਸਤੇ, ਜਿਹਨੂੰ ਤੁਸੀਂ ਭਗਵਾਨ ਕਹਿੰਦੇ ਹੋ ਉਹਦੇ ਘਰ ਆਉਣ ਵਾਸਤੇ। ਤੁਸੀਂ ਸੋਚੋ ਕਿ ਤੁਸੀਂ ਸ਼ਰਮ ਕਰੋ, ਕੀ ਕਰ ਰਹੇ ਹੋ? ਉਹਨਾਂ ਨੇ ਦੀਵੇ ਦੂਵੇ ਲਿਆਂਦੇ ਸੀ, ਉਹਦਾ ਹੀ ਮੇਰੀ ਗੱਲਬਾਤ ਸੁਣ ਕੇ ਤੇ ਜਿਹੜਾ ਮੇਰੇ ਹੱਥ 'ਚ ਫੜਾ ਰਹੇ ਸੀ ਨਿਮੰਤਰਣ ਪੱਤਰ, ਉਹਨੂੰ ਵਿੱਚੇ ਪਾ ਕੇ ਥੈਲੇ ਦੇ ਤੁਰ ਗਏ।
ਸਾਰੇ ਦੇਸ਼ ਦੇ ਵਿੱਚ ਇਸ ਨਾਂ ਦੇ ਉੱਤੇ ਕਿ ram mandir ਬਣ ਰਿਹਾ, ਪੋਲੀਟੀਕਲੀ ਉਹਦੀ ਗੇਨ ਲੈਣ ਦੀ ਕੋਸ਼ਿਸ਼ ਹੋ ਰਹੀ ਹੈ, ਹੋਰ ਕੁਝ ਨਹੀਂ। ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ। ਔਰ ਸਾਡੀ ਕੌਮ ਦੇ ਉੱਤੇ ਖਾਸ ਤੌਰ ਤੇ ਜਿਹੜਾ ਇੱਕ ਹਮਲਾ ਕੀਤਾ ਜਾ ਰਿਹਾ, ਜਿਹੜਾ ਸਾਨੂੰ ਕਿਹਾ ਜਾ ਰਿਹਾ ਸਨਾਤਨੀ, ਵੀ ਇਹ ਸਨਾਤਨੀ ਧਰਮ ਜਿਹੜੇ ਸਾਰੇ ਸ਼ਾਮਲ ਹੋਣਗੇ ਉਹਦੇ ਵਿੱਚ, ਉਹਦੇ ਉੱਤੇ ਸਾਡਾ ਪੂਰਾ ਇਤਰਾਜ਼ ਹੈ। ਅਸੀਂ ਕੋਈ ਸਨਾਤਨੀ ਨਹੀਂ ਹੈ। ਸਾਡਾ ਗੁਰੂ ਫੈਸਲਾ ਕਰ ਗਿਆ, ਹਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾਡੇ ਦੋ, ਪੰਡਤ ਮੁੱਲਾ ਜੋ ਲਿਖ ਦਿਆ ਵਟਐਵਰ ਛਾੜ ਚਲੇ ਹਮ, ਕਛੂ ਨਾ ਲਿਆ, ਅਸੀਂ ਉੱਥੋਂ ਕੁਛ ਨਹੀਂ ਲਿਆ। ਸਾਡੇ ਗੁਰੂ ਨੇ ਸਾਨੂੰ ਸਾਰਿਆਂ ਤੋਂ ਨਿਰਾਲਾ ਕੀਤਾ। ਅਸੀਂ ਸਾਰਿਆਂ ਤੋਂ ਅਲੱਗ ਹਾਂ, ਅਲੱਗ ਕੌਮ ਹਾਂ, ਅਲੱਗ ਕੌਮ ਦੇ ਤੌਰ 'ਤੇ ਹੀ ਵਿਚਰਾਂਗੇ। ਅਸੀਂ ਇੱਕ ਸਾਂਝੀ ਕੌਮ ਦੇ ਤੌਰ ਦੇ ਉੱਤੇ ਰਾਮਚੰਦਰ ਜੀ ਦਾ ਸਤਿਕਾਰ ਕਰਨੇ ਆ, ਪੂਜਾ ਨਹੀਂ ਕਰਦੇ। ਅਸੀਂ ਮੂਰਤੀ ਪੂਜਕ ਨਹੀਂ ਆ, ਲੇਕਿਨ ਦੂਸਰੀ ਕੌਮ ਦੇ ਨੇ, ਉਹਨਾਂ ਲਈ ਸਤਿਕਾਰਯੋਗ ਨੇ। ਅਸੀਂ ਉਹਨਾਂ ਪ੍ਰਤੀ ਕੋਈ ਮਾੜਾ ਸ਼ਬਦ ਨਹੀਂ ਬੋਲਣਾ ਚਾਹੁੰਦੇ, ਕੋਈ ਸਾਨੂੰ ਗਿਲਾ ਨਹੀਂ ਕਿ ਉਹ ਪੂਜਾ ਕਰ ਰਹੇ ਨੇ। ਹਰ ਇੱਕ ਨੂੰ ਆਪਣੇ ਧਰਮ ਮੁਤਾਬਕ ਜੀਣ ਦਾ ਹੱਕ ਹੈ। ਸਾਨੂੰ ਆਪਣੇ ਧਰਮ ਮੁਤਾਬਕ ਜੀਣ ਦਾ ਹੱਕ ਹੈ, ਉਹਨਾਂ ਨੂੰ ਆਪਣੇ ਧਰਮ ਮੁਤਾਬਕ ਜੀਣ ਦਾ ਹੱਕ ਹੈ। ਉਹ ਹੱਕ ਅਸੀਂ ਉਹਨਾਂ ਨੂੰ ਦਿੰਦੇ ਹਾਂ, ਉਹ ਕਰਨ ਜਿਸ ਤਰ੍ਹਾਂ ਵੀ ਆਪਣਾ ਕਰਨ। ਲੇਕਿਨ ਇਹਦੇ ਵਿੱਚ ਦੂਸਰੀਆਂ ਕੌਮਾਂ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਸਨਾਤਨੀ ਬਣਾਉਣ ਦੀ ਕੋਸ਼ਿਸ਼ ਜਾਂ ਹਿੰਦੂ ਕੌਮ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ, ਬੜੀ ਕੋਝੀ ਕੋਸ਼ਿਸ਼ ਹੈ। ਇਹ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਦੇਸ਼ ਦੇ ਹਾਲਾਤ ਹੋਰ ਖਰਾਬ ਹੋਣਗੇ।
ਜੇਕਰ ਜਥੇਦਾਰ ਵੱਲੋਂ ਜਾਂ ਫਿਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਗੱਲ ਕੀਤੀ, ਜੇਕਰ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਜਾਂ ਕੋਈ ਮਿਲਣ ਦੀ ਕੋਸ਼ਿਸ਼ ਕਰੋਗੇ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਮਿਲ ਕੇ ਕੋਈ ਵਿਚਾਰ ਕਰਨ ਦੀ ਕੋਸ਼ਿਸ਼ ਹੈ ਜਾਂ ਕੋਈ ਫੈਸਲਾ ਹੈ ਕੇਂਦਰੀ ਸਿੰਘ ਸਭਾ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ?
ਨਹੀਂ, ਦੇਖੋ ਗੱਲ ਇਹ ਹੈ, ਉੱਥੇ ਤਾਂ ਗੱਲ ਟੈਲੀਫੋਨ ਤੇ ਨਹੀਂ ਕਰਨ ਨੂੰ ਤਿਆਰ, ਤੇ ਮਿਲਣ ਦਾ ਉੱਥੇ ਜਾ ਕੇ ਵੀ ਉਹ ਕੋਈ ਟਾਈਮ ਦੇਣਗੇ ਜਾਂ ਨਹੀਂ ਦੇਣਗੇ। ਦੂਸਰੀ ਵੱਡੀ ਗੱਲ ਹੈ, ਇਹ ਜ਼ਿੰਮੇਵਾਰੀ ਸਾਡੀ ਨਹੀਂ ਹੈ, ਇਹ ਜ਼ਿੰਮੇਵਾਰੀ ਉਹਨਾਂ ਦੀ ਆਪਣੀ ਹੈ ਕਿ ਇਸ ਟਾਈਮ ਦੇ ਉੱਤੇ ਕੌਮ ਦੇ ਨਾਂ ਦੇ ਉੱਤੇ ਕੋਈ ਮੈਸੇਜ ਦੇਣ। ਬਾਹਰਲੇ ਸੂਬਿਆਂ ਦੇ ਵਿੱਚ ਸਿੱਖ ਤੜਫ ਰਹੇ ਨੇ, ਉੱਥੇ ਗੁਰਦੁਆਰਿਆਂ ਦੇ ਉੱਤੇ ਪ੍ਰਭਾਵ ਪਾਇਆ ਜਾ ਰਿਹਾ ਕਿ ਤੁਸੀਂ ਦੀਪਮਾਲਾ ਕਰੋ, ਉੱਥੇ ਰਾਮਚੰਦਰ ਦੀ ਪੂਜਾ ਕਰੋ। ਉਹ ਸਿੱਖ ਮਜਬੂਰ ਹੋ ਰਹੇ ਨੇ। ਇਹ ਔਰੰਗਜ਼ੇਬੀ ਵਰਤਾਰਾ ਵਰਤ ਰਿਹਾ, ਜਿਸ ਦੀ ਅਸੀਂ ਪੂਰੇ ਭਰਪੂਰ ਲਫ਼ਜ਼ਾਂ ਦੀ ਨਿੰਦਾ ਕਰਦੇ ਹਾਂ। ਔਰ ਆਪਣੇ ਸਿੱਖ ਭਰਾਵਾਂ ਨੂੰ ਜਿਹੜੇ ਦੂਜੇ ਸੂਬਿਆਂ 'ਚ ਬੈਠੇ ਨੇ, ਜਿੱਥੇ ਜ਼ੋਰ ਪਾਇਆ ਜਾ ਰਿਹਾ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤਗੜੇ ਹੋਵੋ, ਕੋਈ ਗੱਲ ਨਹੀਂ।
ਤੁਹਾਡੇ ਕਹਿਣ ਦੇ ਮੁਤਾਬਕ ਜੇ ਚੱਲੀਏ ਤਾਂ ਇੱਕ ਕੌਮ ਨੂੰ ਫਿਲਹਾਲ ਹੁਣ ਵੀ ਇੱਕ ਸੱਚੇ ਆਗੂ ਦੀ ਲੋੜ ਆ, ਜਿਹੜਾ ਕਿ ਇਸ ਤਰੀਕੇ ਦੇ ਨਾਲ ਚੁੱਪੀ ਨਾ ਧਾਰੇ, ਜਾਂ ਕੋਈ ਹੋਰ ਤੁਸੀਂ ਆਪਣੇ ਤੌਰ ਤੇ ਕੋਈ ਦੁਬਾਰਾ ਚੋਣ ਕਰਨ ਦੀ ਕੋਸ਼ਿਸ਼ ਕਰਦੇ ਹੋ ਜਾਂ ਕੋਈ ਹੋਰ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਹੋ ਜਿਹਦੇ ਨਾਲ ਕਿ ਪੂਰੀ ਜਿਹੜੀ ਕੌਮ ਹੈ ਉਸ ਨੂੰ ਜਾਗਰੂਕ ਕੀਤਾ ਜਾ ਸਕੇ?
ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ ਜੀ। ਇਸ ਵੇਲੇ ਕੌਮ ਜਿਹੜੀ ਹੈ ਲੀਡਰਲੈਸ ਹੈ।
ਅਕਾਲੀ ਦਲ ਆਪਣੇ ਮਾੜੇ ਕਰਤੂਤਾਂ ਕਰਕੇ ਕੌਮ ਦੇ ਵਿੱਚ ਇਰਰੈਲੇਵੈਂਟ ਹੋ ਚੁੱਕਾ ਹੈ। ਅਕਾਲੀ ਦਲ ਦੀ ਹੋਂਦ ਖਤਮ ਹੋ ਚੁੱਕੀ ਹੈ। ਸ਼੍ਰੋਮਣੀ ਕਮੇਟੀ ਉੱਤੇ ਉਹਨਾਂ ਦਾ ਹੀ ਕਬਜ਼ਾ ਹੈ, ਉਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਚੱਲ ਰਿਹਾ। ਕੌਮ ਦੇ ਵਿੱਚ ਇੱਕ ਨਵੀਂ ਲੀਡਰਸ਼ਿਪ ਉੱਭਰੇ, ਇਹ ਬਹੁਤ ਲੋੜ ਹੈ, ਇਸ ਵੇਲੇ ਸਮੇਂ ਦੀ ਲੋੜ ਹੈ। ਅਨਫੋਰਚੂਨੇਟਲੀ ਅਜੇ ਤੱਕ ਕੋਈ ਯੂਨਾਈਟਿਡ ਲੀਡਰ ਜਿਹੜਾ ਸਾਹਮਣੇ ਨਹੀਂ ਆ ਸਕਿਆ, ਲੇਕਿਨ ਟਰਾਂਜੀਸ਼ਨ ਪੀਰੀਅਡ ਹੈ, ਜ਼ਰੂਰ ਆਏਗਾ। ਕੌਮ ਨਵਾਂ ਇੱਕ ਲੀਡਰ ਚੁਣੇਗੀ ਔਰ ਨਵੀਆਂ ਉਚਾਈਆਂ ਵੱਲ ਜਾਏਗੀ। ਸਿੱਖ ਕੌਮ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿੱਥੇ ਸਿਧਾਂਤ ਬਿਲਕੁਲ ਕਲੀਅਰ ਹੈ। ਇਸ ਕਰਕੇ ਸਿੱਖ ਕੌਮ ਨੂੰ ਖਤਮ ਨਹੀਂ ਕੀਤਾ ਜਾ ਸਕਦਾ।
ਖਾਲਸਾ ਜੀ, ਇੱਕ ਮੇਰਾ ਅਖੀਰੀ ਸਵਾਲ ਹੈ ਤੁਹਾਨੂੰ ਵੀ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਰਾਮ ਦਾ ਜ਼ਿਕਰ ਹੁੰਦਾ ਹੈ, ਤੁਸੀਂ ਵਿਦਵਾਨ ਹੋ, ਲੋਕਾਂ ਦਾ ਕਹਿਣਾ ਹੈ ਕਿ ਰਾਮ ਰਾਮਚੰਦਰ ਨੂੰ ਗਿਣਦੇ ਆ, ਰਾਮ ਕਿਹੜਾ ਹੈ, ਉਹ ਜ਼ਿਕਰ ਕਿਸ ਰਾਮ ਦਾ ਹੁੰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ?
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਤਰ੍ਹਾਂ ਦੇ ਰਾਮ ਦਾ ਜ਼ਿਕਰ ਹੁੰਦਾ ਹੈ। ਰਾਮਚੰਦਰ ਜੀ ਦਾ ਵੀ ਹੁੰਦਾ ਹੈ, ਲੇਕਿਨ ਸਿੱਖ ਮੰਨਦੇ ਨੇ ਉਸ ਰਾਮ ਨੂੰ ਜਿਹੜਾ ਕਣ ਕਣ 'ਚ ਰਮਿਆ ਹੋਇਆ। ਭਲੋ ਭਲੋ ਰੇ ਕੀਰਤਨੀਆਂ ਰਾਮ ਰਮਾ ਰਾਮਾ ਗੁਣ ਗਾਓ, ਉਹ ਰਾਮ ਜਿਹੜਾ ਕਣ ਕਣ ਵਿੱਚ ਰਮਿਆ ਹੋਇਆ। ਬਾਬਾ ਕਬੀਰ ਜੀ ਦੇ ਬਹੁਤ ਸ਼ਲੋਕ, ਦੋ ਸ਼ਲੋਕ ਨੇ, ਬਹੁਤ ਮਹੱਤਵਪੂਰਨ ਨੇ। ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਰਾਮੇ ਰਾਮ ਕਹੋ ਕਹਿਬੇ ਮਾਹੇ ਵਿਵੇਕ, ਏਕ ਅਨੇਕੇ ਹੋਏ ਗਿਆ ਏਕ ਸਮਾਨਾ ਏਕ। ਇਹ ਕਬੀਰ ਰਾਮ ਕਹੋ, ਪਰ ਇਹਦੇ ਵਿੱਚ ਵੀ ਬੜੀ ਸਮਝਣ ਵਾਲੀ ਗੱਲ ਹੈ। ਇੱਕ ਉਹ ਰਾਮ ਹੈ ਜਿਹੜਾ ਸਾਰਿਆਂ 'ਚ ਸਮਾ ਗਿਆ, ਏਕ ਅਨੇਕੇ ਹੋਏ ਗਿਆ, ਏਕ ਸਮਾਨਾ ਏਕ, ਇੱਕ ਉਹ ਜਿਹੜਾ ਇੱਕ ਸਰੀਰ ਦੇ ਵਿੱਚ ਆਇਆ, ਉਹ ਰਾਮਚੰਦਰ ਜੀ। ਦੂਸਰੇ ਸ਼ਲੋਕ 'ਚ ਕਹਿੰਦੇ ਨੇ, ਕਬੀਰ ਰਾਮ ਕਹਿਣ ਮੈਂ ਭੇਦ ਹੈ ਜਾਂ ਮੈਂ ਏਕ ਵਿਚਾਰ, ਏਕ ਸੋ ਰਾਮ ਸਭੈ ਕਹੈ ਏਕ ਸੋ ਕੌਤਕ ਹਾਰ। ਰਾਮ ਕਹਿਣ ਦੇ ਵਿੱਚ ਵੀ ਸਮਝਣ ਵਾਲੀ ਗੱਲ ਹੈ। ਇੱਕ ਰਾਮ ਉਹ ਹੈ ਜਿਹੜਾ ਸਾਰਿਆਂ 'ਚ ਵਸਿਆ ਹੋਇਆ, ਘਟੈ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇੱਕ ਜਿਹਦੀ ਰਾਮਲੀਲਾ ਖੇਡੀਆਂ ਜਾਂਦੀਆਂ ਨੇ, ਜਿਨ੍ਹਾਂ ਦੀਆਂ ਰਾਮਲੀਲਾ ਖੇਡੀਆਂ ਜਾਂਦੀਆਂ ਨੇ, ਉਹਨਾਂ ਬਾਰੇ ਗੁਰਬਾਣੀ ਬੜੀ ਸਪਸ਼ਟ ਹੈ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲక్ష్ਮਣ ਵਿਛੜ ਗਿਆ, ਝੂਰੇ ਰਾਮ ਚੰਦ। ਮਤਲਬ ਰਾਮਚੰਦਰ ਜੀ ਦੀ ਗੱਲ, ਜਿੱਥੇ ਦਸ਼ਰਥ ਦੇ ਪੁੱਤਰ ਰਾਮਚੰਦਰ ਜੀ ਦੀ ਗੱਲ ਆਈ ਹੈ, ਉਹਨਾਂ ਨੂੰ ਇੱਕ ਆਮ ਮਨੁੱਖ ਦੇ ਤੌਰ ਦੇ ਉੱਤੇ ਪੇਸ਼ ਕੀਤਾ ਗਿਆ। ਲੇਕਿਨ ਅਸੀਂ ਜਿਹੜਾ ਕਣ ਕਣ 'ਚ ਰਮਿਆ ਹੋਇਆ ਰਾਮ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਜਿਹੜਾ ਹੈ, ਸਾਰਾ ਕਰਤਾ ਜਿਹੜਾ ਰਮਿਆ ਹੋਇਆ, ਅਸੀਂ ਉਹਦੇ ਪੁਜਾਰੀ ਹਾਂ, ਉਹਦੀ ਗੱਲ ਹੈ, ਉਹਨੂੰ ਪੂਜਿਆ ਜਾਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਦੂਜੇ ਰਾਮ ਦੇ ਬਾਰੇ ਤਾਂ ਆਮ ਮਨੁੱਖ ਦੇ ਤੌਰ 'ਤੇ ਗੱਲ ਕੀਤੀ ਗਈ ਹੈ। ਅਸੀਂ ਸਤਿਕਾਰ ਕਰਨੇ ਹਾਂ ਦੂਜੀ ਕੌਮ ਦੇ, ਉਹ ਆਗੂ ਨੇ, ਉਹਨਾਂ ਦੇ ਪੂਜਨੀਕ ਨੇ, ਅਸੀਂ ਉਸ ਨਾਤੇ ਸਤਿਕਾਰ ਕਰਨੇ ਹਾਂ, ਸਾਡਾ ਸੰਬੰਧ ਕੋਈ ਨਹੀਂ।
ਧੰਨਵਾਦ ਜੀ। ਤਾਂ ਇਸ ਤਰੀਕੇ ਨਾਲ ਅੱਜ ਕੇਂਦਰੀ ਸਿੰਘ ਸਭਾ ਦੇ ਵਿੱਚ ਵੱਖ-ਵੱਖ ਵਿਦਵਾਨਾਂ ਵੱਲੋਂ ਪਹੁੰਚ ਕੀਤੀ ਗਈ ਔਰ ayodhya ਦੇ ਵਿੱਚ ਜਿਹੜਾ ਮੰਦਿਰ ਨੂੰ ਲੈ ਕੇ 22 ਜਨਵਰੀ ਨੂੰ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਨੂੰ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ, ਉੱਥੇ ਹੀ ਸਿੱਖ ਧਰਮ ਨੇ ਵੀ ਇੱਕ ਪਾਸੇ ਇਸ ਦੀ ਨਿੰਦਿਆ ਕੀਤੀ। ਹਾਲਾਂਕਿ shiromani akali dal ਹੋਣ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਵੱਖ-ਵੱਖ ਤਖਤਾਂ ਦੇ ਜਥੇਦਾਰ ਜਿਨ੍ਹਾਂ ਨੇ ਇਸ ਨੂੰ ਲੈ ਕੇ ਚੁੱਪੀ ਧਾਰੀ ਹੋਈ ਹੈ ਔਰ ਇਸ ਚੁੱਪੀ ਦੇ ਸਖਤ ਨਿੰਦਿਆ ਜਿਹੜੀ ਕੇਂਦਰੀ ਸਿੰਘ ਸਭਾ ਵੱਲੋਂ ਕੀਤੀ ਗਈ ਔਰ ਜਲਦੀ ਇੱਕ ਜਿਹੜਾ ਐਲਾਨ ਕਰਨ ਦਾ ਸੱਦਾ ਦਿੱਤਾ ਗਿਆ। ਔਰ ਕਈ ਵਾਰ ਇਹਨਾਂ ਦੱਸਿਆ ਕਿ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਚਿੱਠੀ ਵੀ ਲਿਖੀ, ਪਰ ਹਾਲਾਂਕਿ ਚਿੱਠੀ ਜਾਂ ਫਿਰ ਦੂਸਰੀ ਤਰ੍ਹਾਂ ਮਿਲ ਕੇ ਵੀ ਕੋਈ ਜਵਾਬ ਜਿਹੜਾ ਉਹ ਸਾਹਮਣੇ ਨਹੀਂ ਆਇਆ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।